ਮਜ਼ੇਦਾਰ ਪਹੇਲੀਆਂ ਜੇਕਰ ਤੁਹਾਨੂੰ ਪਸੰਦ ਆਉਂਦੀਆਂ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਪਹਿਲੀ ਪਹੇਲੀ: ਮੈਂ ਰੋਜ਼ ਤੁਹਾਡੇ ਨਾਲ ਹੁੰਦਾ ਹਾਂ, ਪਰ ਤੁਸੀਂ ਮੈਨੂੰ ਦੇਖ ਨਹੀਂ ਸਕਦੇ। ਜਦੋਂ ਤੁਸੀਂ ਮੇਰੇ ਬਾਰੇ ਗੱਲ ਕਰਦੇ ਹੋ ਤਾਂ ਮੈਂ ਟੁੱਟ ਜਾਂਦਾ ਹਾਂ। ਦੱਸੋ ਕੀ? ਇਸ ਦਾ ਸਹੀ ਜਵਾਬ ਹੈ ਚੁੱਪ। ਦੂਸਰੀ ਪਹੇਲੀ: ਜੇ ਤੁਸੀਂ ਮੈਨੂੰ ਖੁਆਓ ਤਾਂ ਮੈਂ ਵੱਡਾ ਹੋ ਜਾਂਦਾ ਹਾਂ, ਜੇ ਤੁਸੀਂ ਮੈਨੂੰ ਪਾਣੀ ਪਿਆਓ ਤਾਂ ਮੈਂ ਮਰ ਜਾਂਦਾ ਹਾਂ। ਇਸ ਦਾ ਸਹੀ ਜਵਾਬ ਹੈ ਅੱਗ, ਕਿਉਂਕਿ ਪਾਣੀ ਪਾਉਣ ਨਾਲ ਅੱਗ ਬੁਝ ਜਾਂਦੀ ਹੈ। ਤੀਸਰੀ ਪਹੇਲੀ: ਮੈਂ ਉੱਪਰ ਥੱਲੇ ਜਾਂਦਾ ਹਾਂ, ਪਰ ਮੇਰੇ ਕੋਈ ਪੈਰ ਨਹੀਂ। ਮੈਂ ਗਰਮੀ ਅਤੇ ਠੰਡ ਦੋਨੇ ਮਹਿਸੂਸ ਕਰਦਾ ਹਾਂ। ਇਸ ਦਾ ਸਹੀ ਜਵਾਬ ਹੈ ਥਰਮਾਮੀਟਰ। ਚੌਥੀ ਪਹੇਲੀ: ਉਹ ਕੀ ਹੈ ਜੋ ਹਮੇਸ਼ਾ ਤੁਹਾਡੇ ਅੱਗੇ ਹੁੰਦਾ ਹੈ, ਪਰ ਤੁਸੀਂ ਉਸ ਨੂੰ ਕਦੇ ਫੜ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਤੁਹਾਡਾ ਭਵਿੱਖ। ਪੰਜਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਹੜੀ ਜਿੰਨੀ ਮਰਜ਼ੀ ਵਰਤੋ, ਓਨੀ ਵੱਡੀ ਹੋ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਗਿਆਨ। ਛੇਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜਿਹੜੀ ਖਾਣ ਲਈ ਹੁੰਦੀ ਹੈ, ਪਰ ਤੁਸੀਂ ਖਾ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਪਲੇਟ। ਸੱਤਵੀਂ ਪਹੇਲੀ: ਉਹ ਕਿਹੜੀ ਚੀਜ਼ ਹੈ ਜੋ ਠੰਡਾ ਕਰਨ ਤੇ ਗਰਮ ਹੋ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਮਿਰਚ। ਅੱਠਵੀਂ ਪਹੇਲੀ: ਉਹ ਕਿਹੜਾ ਫਲ ਹੈ ਜੋ ਬਾਹਰ ਤੋਂ ਹਰਾ, ਅੰਦਰੋਂ ਲਾਲ ਹੁੰਦਾ ਹੈ?
ਇਸ ਦਾ ਸਹੀ ਜਵਾਬ ਹੈ ਤਰਬੂਜ। ਨੌਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਜਿੰਨੀ ਜ਼ਿਆਦਾ ਖਿੱਚੋਗੇ, ਉਨੀ ਛੋਟੀ ਹੁੰਦੀ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਸਿਗਰਟ। 10ਵੀਂ ਪਹੇਲੀ, ਉਹ ਕਿਹੜਾ ਪਿੰਡ ਹੈ ਜਿੱਥੇ ਕੋਈ ਸੜਕ ਨਹੀਂ, ਪਾਣੀ ਹੀ ਪਾਣੀ ਹੈ? ਇਸ ਦਾ ਸਹੀ ਜਵਾਬ ਹੈ ਕਿਉਂਕਿ ਉਹ ਮਛੇਰਿਆਂ ਦਾ ਪਿੰਡ ਹੈ। 11ਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਹੜੀ ਜਿੰਨੀ ਵੀ ਚੱਲੇ ਪਰ ਥੱਕਦੀ ਨਹੀਂ? ਇਸ ਦਾ ਸਹੀ ਜਵਾਬ ਹੈ ਜੀਭ। 12ਵੀਂ ਪਹੇਲੀ, ਉਹ ਕਿਹੜੀ ਡਰੈਸ ਹੈ ਜਿਸ ਨੂੰ ਕੋਈ ਨਹੀਂ ਪਹਿਨ ਸਕਦਾ? ਇਸ ਦਾ ਸਹੀ ਜਵਾਬ ਹੈ ਘਰ ਦਾ ਡਰੈਸ।